ਇਹ ਹੈ ਗੰਧਾਰੀ ਅਨਾਰ, ਜਿਹਨੂੰ ਕਹਿੰਦੇ ਆ ਜੜ ਫਲ। ਸੈਂਕੜਾਂ ਦੀ ਤਾਦਾਦ 'ਤੇ ਲੱਗੇ ਗੰਧਾਰੀ ਅਨਾਰ ਇੱਕ ਸਾਲ ਦੇ ਬੂਟੇ ਵਿੱਚ। ਇੱਕ ਸਾਲ ਦਾ ਬੂਟਾ ਹੋ ਚੁੱਕਿਆ। ਇਹਨੂੰ ਗਲਤੀ ਨਾਲ ਪਾਣੀ ਲਾ ਦਿੱਤਾ। ਪਾਣੀ ਲਾਉਣ ਦੇ ਨਾਲ ਅੱਧਾ ਜਿਹੜਾ ਫਲ ਆ, ਉਹ ਥੱਲੇ ਗਿਰ ਜਾਂਦਾ ਨਾਲ ਦੀ ਨਾਲ। ਆਹ ਦੇਖੋ, ਥੱਲੇ ਡਿੱਗਿਆ ਹੋਇਆ। ਕਦੇ ਵੀ ਜਦੋਂ ਬੂਰ ਆਉਂਦਾ, ਫਲਦਾਰ ਬੂਟੇ 'ਚ ਪਾਣੀ ਨਾ ਪਾਓ। ਪਾਣੀ ਪਾਉਣ ਨਾਲ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਗਾ। ਹੁਣ ਜਿਹੜੇ ਰਹਿ ਗਏ, ਜੇ ਨਾ ਪਾਣੀ ਲਾਇਆ, ਇਹਨਾਂ ਨੇ ਕਿਤੇ ਨਹੀਂ ਜਾਣਾ। ਇਹ ਤੁਹਾਡੇ ਖਾਣ ਦੇ ਕੰਮ ਆਉਣਗੇ ਸਾਰੇ। ਗੰਧਾਰੀ ਅਨਾਰ ਆਹ ਦੇਖੋ, ਇੱਕ ਸਾਲ ਦੇ ਬੂਟੇ ਵਿੱਚ ਲੱਗਿਆ ਫਲ ਬੇਤਹਾਸ਼ਾ, ਡਾਹਣੀ ਡਾਹਣੀ ਤੇ ਨਾਰ ਲੱਗਿਆ ਹੋਇਆ ਹੈਗਾ। ਦੇਖੋ, ਫਲਦਾਰ ਬੂਟੇ ਲਾਓ, ਵਧੀਆ ਚੁਣ ਕੇ ਲਾਓ। ਆਪ ਜਾ ਕੇ ਨਰਸਰੀ ਤੇ ਲੈ ਕੇ ਆਓ, ਕਿਤੇ ਮਾਲੀ ਤੇ ਯਕੀਨ ਨਾ ਕਰੋ, ਕਿਉਂਕਿ ਦਿੰਦੇ ਕੁਛ ਨੇਗੇ, ਲਾਉਂਦੇ ਕੁਛ ਨੇਗੇ, ਕਹਿੰਦੇ ਕੁਛ ਨੇਗੇ। ਇਹ 150 ਰੁਪਏ ਦਾ ਬੂਟਾ ਮੈਂ ਲੈ ਕੇ ਆਇਆ ਸੀਗਾ ਨਰਸਰੀ ਤੋਂ ਇੱਕ ਸਾਲ ਪਹਿਲਾਂ। ਦੂਜੇ ਸਾਲ ਆਹ ਫਲ ਤਿਆਰ ਹੋ ਗਿਆ ਇਹਦਾ। ਗੰਧਾਰੀ ਅਨਾਰ। ਆਹ ਹੈਗਾ ਅੰਬ ਦਾ ਬੂਟਾ, ਜਿਹਨੂੰ ਸਾਲ ਵੀ ਨਹੀਂ ਹੋਇਆ ਹਜੇ, 9 ਕੁ ਮਹੀਨੇ ਹੋਏ ਨੇ, ਇਹ ਤੇ ਬੂਰ ਆ ਗਿਆ। ਜਿਹਨੂੰ ਕਹਿੰਦੇ ਆ ਲੰਗੜਾ ਅੰਬ। ਆਹ ਦੇਖੋ, ਬੂਟਾ ਵੀ ਦੇਖੋ ਸਾਰਾ, 4 ਕੁ ਫੁੱਟ ਦਾ ਬੂਟਾ ਹਜੇ।
ਉਦੋਂ ਬਾਅਦ ਇਹ ਆ ਗਿਆ ਡਰੈਗਨ। ਆਹ ਡਰੈਗਨ ਦੇ ਫਲ ਨੇਗੇ ਕੰਨੀਆਂ ਤੇ ਲੱਗੇ। ਇਹਨੂੰ 3 ਸਾਲ ਹੋਏ ਨੇ। ਪਿਛਲੇ ਸਾਲ ਇਹਦਾ ਫਲ ਸ਼ੁਰੂ ਹੋ ਗਿਆ ਸੀਗਾ। ਇਹ ਵੀ ਲੱਗਣ ਨੂੰ ਤਿਆਰ ਨੇਗੇ। ਆਹ ਦੇਖੋ, ਆਹ ਸੀ, ਆਹ ਦੇਖੋ, ਇਹ ਵੀ ਗਮਲੇ 'ਚ ਲਾਇਆ ਹੋਇਆ। ਨਹੀਂ ਜਗ੍ਹਾ ਹੈਗੀ ਤਾਂ ਗਮਲੇ 'ਚ ਲਾ ਸਕਦੇ ਹੋ, ਪਰ ਮੇਰੇ ਕੋਲ ਤਾਂ ਬਹੁਤ ਜਗ੍ਹਾ, ਥੱਲੇ ਵੀ ਲਾ ਸਕਦੇ ਆਂਗੇ, ਪਰ ਇਹਨੂੰ ਅਸੀਂ ਗਮਲੇ 'ਚ ਹੀ ਲਾਇਆ ਹੋਇਆ ਹੈਗਾ ਡਰੈਗਨ। ਆਹ ਹੈਗਾ ਬਿਲ ਪੱਤਰ, ਦੇਖੋ ਇਹ 5 ਸਾਲ ਦਾ ਬੂਟਾ ਹੈਗਾ। 5 ਸਾਲ ਦਾ ਬੂਟਾ, ਫਲ ਦੇਖੋ। ਦੇਖੋ ਜੀ, ਬਿਲ ਪੱਤਰ ਭਰਿਆ ਪਿਆ ਬਿਲ ਪੱਤਰਾਂ ਨਾਲ। ਵੈਸੇ ਇਹਦੇ ਪੱਤੇ ਨੇ ਜਿਹੜੇ ਬਰਨਾਲਾ ਵਾਸੀ ਬਹੁਤ ਲੈ ਕੇ ਜਾਂਦੇ ਨੇ, ਕਿਉਂਕਿ ਸ਼ਿਵ ਸ਼ੰਕਰ ਤੇ ਚੜ੍ਹਦੇ ਨੇ ਇਹ। ਬਿਲ ਪੱਤਰ ਟੀਸੀਆਂ ਦੇ ਵੀ ਉੱਪਰ ਬਿਲ ਪੱਤਰ ਲੱਗੇ ਦੀਂਹਦੇ ਨੇ ਤੁਹਾਨੂੰ। ਦੇਖੋ ਜੀ, ਇਹ ਹੈਗਾ ਦੇਸੀ ਗੁਲਾਬ, ਜਿਹਦੇ ਫੁੱਲ ਸ਼ੁਰੂ ਹੋ ਗਏ ਆਉਣੇ। ਇਹ ਸਾਰੇ ਕਿਆਰੀਆਂ ਚ ਲਾਏ ਹੋਏ ਨੇ ਸਾਡੇ, ਕਿਉਂਕਿ ਬੂਟਾ ਵੱਡਾ ਹੋ ਜਾਂਦਾ ਗਾ, ਜੜ ਵੱਡੀ ਹੁੰਦੀ ਹੈ ਇਹਦੀ, ਇਹਦੇ ਕਰਕੇ ਕਿਆਰੀਆਂ 'ਚ ਹੀ ਲੋਟ ਰਹਿੰਦੇ ਨੇ ਇਹ। ਰੰਗ ਬਰੰਗੇ ਫੁੱਲ ਨੇ ਇਹਨਾਂ ਦੇ। ਗੁਲਾਬ। ਦੇਖੋ ਕਿੱਡੇ ਕਿੱਡੇ ਫੁੱਲ ਨੇ।
ਇਹ ਲਾਏ ਹੋਏ ਨੇ ਪਿਆਜ਼ ਜੀ, ਪਿਆਜ਼ ਦੇ ਵਿੱਚ ਭਿੰਡੀਆਂ। ਇਹ ਵੀ ਲਗਭਗ 10 ਦਿਨਾਂ 'ਚ ਤਿਆਰ ਹੋ ਜਾਣਗੇ। ਆਹ ਸਾਈਡਾਂ 'ਤੇ ਲਾਏ ਨੇ ਸਾਰੇ ਮਿਰਚਾਂ ਦੇ ਬੂਟੇ ਜੀ। ਮਿਰਚਾਂ ਦੇ ਲਗਭਗ ਫਲ ਸ਼ੁਰੂ ਹੋ ਚੁੱਕੇ ਆ ਆਉਣਾ। ਆਹ ਦੇਖੋ, ਇਹ ਸਾਰੀਆਂ ਮਿਰਚਾਂ ਨੇਗੀਆਂ ਜੀ। ਆਹ ਦੇਖੋ, ਮਿਰਚਾਂ ਦੇ ਦੀਂਹਦੇ ਨੇ ਚਿੱਟੇ ਚਿੱਟੇ ਫੁੱਲ, ਇਹ ਫਲ ਸ਼ੁਰੂ ਹੋ ਚੁੱਕਿਆ। ਅਸੀਂ ਆਪ ਦਾ ਬੀਜ ਬੀਜ ਕੇ ਬੂਟੇ ਤਿਆਰ ਕਰਦੇ ਹਾਂ। ਆਹ ਮਿਰਚਾਂ ਦੀ ਪਨੀਰੀ ਹੈ ਜੀ। ਦੇਖੋ ਜੀ, ਇਹ ਦੇਸੀ ਟਮਾਟਰ ਆ ਜੀ। ਟਮਾਟਰ ਵੀ ਲਗਭਗ ਲੱਗਣੇ ਸ਼ੁਰੂ ਹੋ ਚੁੱਕੇ ਨੇ। ਆਹ ਫੁੱਲ ਨੇਗੇ। ਅਸੀਂ ਕਦੇ ਵੀ ਰੇਹ ਸਪਰੇਅ ਦੂਜਾ ਨਹੀਂ ਪਾਉਂਦੇ, ਰੂੜੀ ਦਾ ਜਿਹੜੇ ਖਾਦ ਆ ਉਹ ਵਰਤਦੇ ਆਂਗੇ, ਰੂੜੀ ਪਾਉਂਦੇ ਆਂਗੇ। ਆਹ ਦੇਖੋ ਜੜ੍ਹਾਂ ਪਿਆਜ਼ਾਂ ਦੀਆਂ। ਹਜੇ ਇਹਨੂੰ 20 ਦਿਨ ਹੋਏ ਨੇ ਲਾਇਆਂ ਨੂੰ, ਇੱਕ ਮਹੀਨੇ 'ਚ ਪਿਆਜ਼ ਦੀ ਫਸਲ ਤਿਆਰ ਹੋ ਜੂ ਜੀ। ਆਹ ਚੱਪਣ ਕੱਦੂ ਨੇ ਜੀ, ਜਿਹਦੀ ਦੋ ਤਿੰਨ ਵਾਰੀ ਅਸੀਂ ਸਬਜ਼ੀ ਬਣਾ ਚੁੱਕੇ ਆਂਗੇ। ਆਹ ਦੇਖੋ, ਆਹ ਹੈਗੀਆਂ ਪੇਠੇ ਦੇ ਬੱਲਾਂ ਜੀ। ਆਹ ਪੇਠੇ ਦੇਖੋ ਲੱਗਣੇ ਸ਼ੁਰੂ ਹੋ ਗਏ ਨੇ। ਆਹ ਦੇਖੋ, ਕੱਲੇ ਕੱਲੇ ਪੱਤੇ ਤੇ ਕੱਲਾ ਕੱਲਾ ਪੇਠੇ ਦਾ ਦਾਣਾ ਮਿਲਦਾ ਜੀ। ਇਹ 10 ਕੁ ਦਿਨਾਂ ਤੱਕ ਪੂਰੇ ਤਿਆਰ ਹੋ ਜਾਊ ਪੇਠਾ। ਆਹ ਕੱਦੂ ਦੀਆਂ ਬੱਲਾਂ ਨੇ ਜੀ, ਲਗਭਗ ਕੱਦੂ ਵੀ ਲੱਗਣੇ ਸ਼ੁਰੂ ਹੋ ਗਏ ਨੇ। ਦੇਖੋ, ਕੱਲੇ ਕੱਲੇ ਪੱਤੇ ਤੇ ਕੱਲਾ ਕੱਲਾ ਫਲ ਲੱਗਿਆ ਹੋਇਆ ਕੱਦੂਆਂ ਦਾ।